ਫਤਿਹਗੜ੍ਹ ਸਾਹਿਬ ਦੇ ਪਿੰਡ ਜਲਖੇੜੀ ਦੇ ਵਿੱਚ ਬਣੇ ਬਾਇਓਮਾਸ ਪਾਵਰ ਪਲਾਂਟ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ ਹਰਭਜਨ ਸਿੰਘ eto ਨੇ ਕਿਹਾ ਕਿ ਇਹ ਪਲਾਂਟ 17 ਸਾਲਾਂ ਬਾਅਦ ਆਪ ਸਰਕਾਰ ਦੇ ਵੱਲੋਂ ਚਲਾਇਆ ਗਿਆ। ਉਹਨਾਂ ਦੱਸਿਆ ਹੈ ਕਿ ਇਸ ਪਲਾਂਟ ਨੂੰ 20 ਸਾਲ ਦੇ ਲਈ ਠੇਕੇ ਅਤੇ ਪ੍ਰਾਈਵੇਟ ਕੰਪਨੀ SEAL ਨੂੰ ਦਿੱਤਾ ਗਿਆ ਸੀ, ਜੋ ਕਿ ਇਸ ਨੂੰ 20 ਸਾਲ ਤੱਕ ਚਲਾਵੇਗੀ। ਸੋ ਕੰਪਨੀ ਦੇ 20 ਸਾਲ ਚਲਾਉਣ ਤੋਂ ਬਾਅਦ ਇਹ ਪੰਜਾਬ ਸਰਕਾਰ ਦੇ ਕੋਲ ਆ ਜਾਵੇਗਾ। ਉਹਨਾਂ ਨੇ ਦੱਸਿਆ ਕਿ ਕੰਪਨੀ ਨੂੰ 5 ਰੁਪਏ 50 ਪੈਸੇ ਪਰ ਯੂਨਿਟ ਬਿਜਲੀ ਦਾ ਕਰਾਰ ਹੋਇਆ ਹੈ ਤੇ 10 ਮੈਗਾਵਾਟ ਬਿਜਲੀ ਇੱਥੇ ਪੈਦਾ ਹੋਵੇਗੀ, ਜਿੱਥੇ ਕਿ ਇਸ ਪਲਾਂਟ ਦੇ ਨਾਲ ਪੰਜਾਬ ਨੂੰ ਬਿਜਲੀ ਸੰਕਟ ਤੋਂ ਵੀ ਨਿਜਾਤ ਮਿਲੇਗੀ, ਉੱਥੇ ਹੀ ਪਰਾਲੀ ਨੂੰ ਫੂਕਣ ਦੇ ਮਾਮਲੇ ਵੀ ਘੱਟ ਹੋਣਗੇ। ਮੰਤਰੀ ਨੇ ਕਿਹਾ ਕਿ ਇਸ ਪਲਾਂਟ ਦੇ ਚੱਲਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ।
ਫਰਕ ਦੇਖੋ ਇਹਦੇ ਨਾਲ ਆਇਆ ਕਿ ਅਗਰ ਆਪਾਂ ਗ੍ਰਿਡ ਦੀ ਗੱਲ ਕਰੀਏ ਤਾਂ ਗ੍ਰਿਡ ਇੱਕ ਸਮੁੰਦਰ ਹੈ, ਠੀਕ ਹੈ ਜੀ, ਔਰ ਉਹਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਅਰਬਾਂ ਖਰਬਾਂ ਯੂਨਿਟ ਡੇਲੀ ਬਣ ਰਹੀ ਹੈ। ਸਾਡਾ ਜਿਹੜਾ ਉਹਦੇ 'ਚ ਯੋਗਦਾਨ ਹੈ ਹਰ ਘੰਟੇ ਦਾ, ਉਹ 10,000 ਯੂਨਿਟ ਦਾ ਹੈਗਾ। 10,000 ਯੂਨਿਟ ਘੰਟੇ ਦਾ ਯੋਗਦਾਨ ਹੈ, ਤਾਂ ਪੂਰੇ ਦਿਨ ਦਾ ਤੁਸੀਂ ਲਾ ਲਓ 2,40,000 ਹੋ ਗਏ। ਕਿਹੜੀ company? SAEL, Sustainable and Affordable Energy for Life, SAIL Limited. ਮੈਂ ਹੁਣੀ ਉਹੀ ਤੁਹਾਨੂੰ ਦੱਸਿਆ ਸੀਗਾ, ਜਿਵੇਂ 92 ਚ PSPCL ਕੋਲੇ ਸੀਗਾ, ਉਸ ਤੋਂ ਬਾਅਦ ਫਿਰ ਇਹ ਚਲਾ ਗਿਆ, ਮਤਲਬ ਉਹਨਾਂ ਕੋਲ ਹੀ ਰਿਹਾ, ਪਰ ਕੁਝ ਸਾਲ ਚੱਲਣ ਤੋਂ ਬਾਅਦ ਕੁਝ ਦਿੱਕਤਾਂ ਆਈਆਂ ਜਿਹਦੇ ਕਰਕੇ ਪਲਾਂਟ ਬੰਦ ਹੋ ਗਿਆ। ਦੁਬਾਰਾ ਫਿਰ ਇਹ ਚਲਾਇਆ ਗਿਆ ਸਨ 2002 ਜਾਂ 3 ਦੇ ਵਿੱਚ, 2009 ਚ ਫਿਰ ਬੰਦ ਹੋ ਗਿਆ ਸੀ। ਫਿਰ 12 ਸਾਲ ਇਹ ਬੰਦ ਰਿਹਾ, ਤਾਂ ਸਾਡੀ ਕੰਪਨੀ ਨੇ ਆ ਕੇ ਇਸ ਨੂੰ ਵਾਪਸ ਨਵੇਂ ਸਿਰੇ ਤੋਂ ਸਾਰਾ ਰੈਨੋਵੇਟ ਕਰਕੇ ਹੁਣ ਦੁਬਾਰਾ ਚਲਾਇਆ। ਇਹਦੀ ਯੂਨਿਟ ਦੀ ਕਪੈਸਿਟੀ ਹੈਗੀ ਹੈ ਜੀ 10 ਮੈਗਾਵਾਟ। 10 ਮੈਗਾਵਾਟ ਦਾ ਮਤਲਬ ਹੁੰਦਾ ਹੈ ਕਿ ਆਪਾਂ ਘੰਟੇ ਦੇ 10,000 ਯੂਨਿਟ ਬਿਜਲੀ ਦੇ ਤਿਆਰ ਕਰ ਰਹੇ ਹਾਂ।
ਤੇ PSPCL ਵੱਲੋਂ ਸਾਡੇ ਚੇਅਰਮੈਨ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਸਰਾਂ ਸਾਹਿਬ, ਸਾਡੇ ਡਾਇਰੈਕਟਰ ਸਾਹਿਬ ਸਰਦਾਰ ਜਸਬੀਰ ਸਿੰਘ ਜੀ ਸੁਰ ਸਿੰਘ, ਡਾਇਰੈਕਟਰ ਡਿਸਟ੍ਰੀਬਿਊਸ਼ਨ ਗਰੇਵਾਲ ਸਾਹਿਬ, ਪਰਮਜੀਤ ਸਰ, ਸਾਰੇ ਹੀ ਅਸੀਂ ਅੱਜ ਜਲਖੇੜੀ ਜਿਹੜਾ ਬਾਇਓਮਾਸ ਪਲਾਂਟ ਆ, ਇਹਨੂੰ ਵਿਜ਼ਿਟ ਕਰਨ ਆਏ ਆ। ਮੈਂ ਵਧਾਈ ਦਿੰਦਾ PSPCL ਦੇ ਚੇਅਰਮੈਨ ਸਾਹਿਬ ਨੂੰ, ਅਧਿਕਾਰੀ ਸਾਹਿਬਾਨਾਂ ਨੂੰ ਤੇ ਜਿਹੜੇ ਇਸ ਪ੍ਰੋਜੈਕਟ ਨੂੰ ਇੱਥੇ ਚਲਾ ਰਹੇ ਨੇ। ਉਹਨਾਂ ਨੇ ਬੜੀ ਮਿਹਨਤ ਦੇ ਬਾਅਦ 17 ਸਾਲ ਬਾਅਦ ਇਹ ਪ੍ਰੋਜੈਕਟ ਨੂੰ ਦੁਬਾਰਾ ਰੀਕਮਿਸ਼ਨ ਜਿਹੜਾ ਹੈ ਉਹ ਕੀਤਾ ਹੈ। ਓਰੀਜਨਲੀ 1992 ਦੇ ਵਿੱਚ ਇਹ ਚੱਲਿਆ ਸੀਗਾ, 92 ਤੋਂ ਲੈ ਕੇ 95 ਤੱਕ, 95 ਦੇ ਵਿੱਚ ਬੰਦ ਹੋ ਗਿਆ, ਫਿਰ 2002 ਦੇ ਵਿੱਚ ਚੱਲਿਆ, 7 ਤੱਕ ਚੱਲਦਾ ਰਿਹਾ, 7 ਤੋਂ ਬਾਅਦ ਇਹ ਬਿਲਕੁਲ ਬੰਦ ਪਿਆ ਸੀਗਾ ਔਰ ਲਗਭਗ 17 ਸਾਲ ਬਾਅਦ ਇਹ ਦੁਬਾਰਾ ਜਿਹੜਾ ਸ਼ੁਰੂ ਕੀਤਾ ਗਿਆ। 10 ਮੈਗਾਵਾਟ ਦਾ ਟੋਟਲ ਸਾਡਾ ਇਹ ਜਿਹੜਾ ਪ੍ਰੋਜੈਕਟ ਆ। ਖਾਸ ਗੱਲ ਇਹਦੇ ਵਿੱਚ ਇਹ ਆ ਕਿ ਲਗਭਗ 50,000 ਏਕੜ ਜਿਹੜੀ ਜਗ੍ਹਾ ਹੈ, ਉਹਦੇ ਵਿੱਚ ਜਿਹੜੀ ਪਰਾਲੀ ਹੁੰਦੀ ਹੈ, ਉਹਦੇ ਤੋਂ ਹੀ ਇਹ ਪੂਰਾ ਪਲਾਂਟ ਜਿਹੜਾ ਹੈ ਉਹ ਚੱਲਦਾ ਹੈ। ਜਿਹੜੀ ਸਟਬਲ ਬਰਨਿੰਗ ਦੀ ਪ੍ਰੋਬਲਮ ਆ ਇਲਾਕੇ ਏਰੀਆ ਦੇ ਵਿੱਚ, ਉਹ ਇਹਦੇ ਨਾਲ ਕਾਫੀ ਜਿਹੜੀ ਆ ਉਹ ਖਤਮ ਹੋਊਗੀ। ਔਰ ਨਾਲ ਦੇ ਨਾਲ ਇਹਨੂੰ ਅਸੀਂ ਜਿਹੜਾ ਆ ਲਗਭਗ 1 ਲੱਖ ਟਨ ਜਿਹੜੀ ਪਰਾਲੀ ਆ, ਇਹਦੇ ਵਿੱਚ ਯੂਜ਼ ਜਿਹੜੀ ਆ ਹੋਏਗੀ ਔਰ ਅਸੀਂ 10 ਮੈਗਾਵਾਟ ਬਿਜਲੀ ਇੱਥੋਂ ਜਿਹੜੀ ਆ ਉਹ ਲਵਾਂਗੇ। ਸੋ ਸਾਡਾ ਇਹ ਜਿਹੜਾ ਸਮਝੌਤਾ ਹੈ, PPA ਆ ਇਹਨਾਂ ਦੇ ਨਾਲ, ਉਹ 20 ਇਅਰਸ ਵਾਸਤੇ ਆ।